ਹਾਂਜੀ ਸਾਥੀਓ, ਇੱਕ ਨਵੇਂ ਬਲੌਗ ਤੁਹਾਡਾ ਇੱਕ ਵਾਰ ਸਵਾਗਤ ਹੈ। ਇਸ ਵੇਲੇ ਬਾਅਦ ਦੁਪਹਿਰ 2 ਵਜੇ ਦਾ ਸਮਾਂ, ਰੋਪੜ ਵਿਖੇ ਆ ਮੈਂ। ਸਾਡੇ ਘੁਮੱਕੜਨਾਮਾ ਗਰੁੱਪ ਦੇ ਐਡਮਿਨ ਯਾਦਵਿੰਦਰ ਜੀ ਤੇ ਨਾਲ ਹੈ ਉਹਨਾਂ ਦੇ ਹਰਚਰਨ ਚੋਹਲਾ ਸਾਹਿਬ। ਤੇ ਹੁਣ sarpasstrack ਤੇ ਜਾ ਰਹੇ ਆ। ਤਿਆਰੀ ਤਾਂ ਮੇਰੀ ਵੀ ਸੀ, ਮੈਂ ਕਿਸੇ ਪਰਿਵਾਰਕ ਰੁਝੇਵੇਂ ਕਾਰਨ ਜਾ ਨਹੀਂ ਸਕਿਆ ਤੇ ਇਹਨਾਂ ਨੂੰ ਹੁਣ ਸੀ ਆਫ ਕਰਨ ਲਈ ਆਪਾਂ ਆਏ ਆ। ਤੇ ਵਿਰਕ ਸਾਹਿਬ ਕਹਿੰਦੇ ਵੀ ਹੈਲਮਟ ਲੈਣੀ ਆ। ਮੈਂ ਕਿਹਾ ਯਾਰ ਹੈਲਮਟ ਨਹੀਂ, ਤੁਸੀਂ ਖਾਲਸਾਈ ਪ੍ਰਤੀਕ ਆਪਣੀ ਪਗੜੀ ਬੰਨ੍ਹ ਕੇ ਜਾਓ। ਸੋ ਇਹਨਾਂ ਨੂੰ ਪਗੜੀ ਭੇਂਟ ਕੀਤੀ ਹੈ ਇੱਥੇ। ਤੇ ਅਗਲੇ 5-4 ਦਿਨਾਂ ਨੇ ਸਰਪਾਸ ਵਿਖੇ ਪੂਰੇ ਢੋਲੇ ਦੀਆਂ ਲਾਉਣੀਆਂ। ਘੁਮੱਕੜਨਾਮਾ ਗਰੁੱਪ, ਆਹ ਦੇਖੋ ਮੈਂ ਦਿਖਾਉਂਦਾ ਤੁਹਾਨੂੰ। Adventure the best way to learn, ਘੁਮੱਕੜਨਾਮਾ, ਇਹ ਸਾਡੇ ਲੋਗੋ ਹੈ ਜੀ ਘੁਮੱਕੜਨਾਮਾ ਗਰੁੱਪ ਦਾ। ਤੇ ਮੈਂ ਵੀ ਇਹਨਾਂ ਦੇ ਫਾਊਂਡਰ ਮੈਂਬਰਾਂ 'ਚ ਸ਼ਾਮਲ ਹੈ। ਤੇ ਰੁਪਿੰਦਰ ਸਿੱਧੂ ਜੀ ਤੇ ਹੋਰ ਸਾਡੇ ਬਹੁਤ ਸਾਰੇ ਵਧੀਆ ਬੰਦੇ ਇਸ ਟਰੈਕ ਤੇ ਜਾ ਰਹੇ ਆ, ਇਹਨਾਂ ਨੂੰ ਸ਼ੁਭਕਾਮਨਾਵਾਂ। ਤੇ ਹੁਣ ਚੋਹਲਾ ਸਾਹਿਬ ਪਗੜੀ ਬੰਨ੍ਹ ਰਹੇ ਆ ਯਾਦਵਿੰਦਰ ਦੇ, ਤੇ ਬਹੁਤ ਹੀ ਯਾਦਗਾਰੀ ਪਲ ਹੈ ਰੋਪੜ ਦੀ ਧਰਤੀ ਤੇ। ਮੈਂ ਆਇਆ ਸੀ ਆਪਣੇ ਇੱਧਰ ਔਗੀ ਸਾਹਿਬ ਦੀ ਸਰਵਿਸ ਕਰਾ ਕੇ, ਕਟਿੰਗ ਕਰਾਈ ਇਹਦਾ ਮੈਡੀਕੇਟਡ ਬਾਥ, ਤੇ ਨਾਲ ਦੀ ਨਾਲ ਦੋਸਤਾਂ ਨਾਲ ਪਾਈ ਹੈ ਸਾਂਝ। PB 05 AQ 7213 ਇਹ ਬਾਈਕ ਹੈ ਚੋਹਲਾ ਸਾਹਿਬ ਦਾ, ਲੌਂਗ ਰਾਈਡਸ ਕਰਦੇ ਆ ਇਹਦੇ ਤੇ ਇਹ। ਤੇ ਹੁਣ ਇਹ ਕਸੋਲ ਵੱਲ ਨੂੰ ਵਧ ਰਹੇ ਆ ਰੋਪੜ ਤੋਂ। ਤੇ ਇੱਧਰ ਵੀ ਦੋ ਬੜੇ ਹੀ ਖਤਰਨਾਕ ਡੌਗਸ ਤਿੰਨ ਬੰਨ੍ਹੇ ਹੋਏ ਆ। ਸੋ ਇਦਾਂ ਦੀਆਂ ਮਿੱਤਰ ਮਿਲਣੀਆਂ ਸਬੱਬੀ ਹੁੰਦੀਆਂ, ਬੜੇ ਯਾਦਗਾਰੀ ਪਲ ਹੁੰਦੇ ਆ।
ਕੰਨ ਢਕੇ ਕੰਨਾਂ 'ਚ ਵੱਜਦੀ ਸੀ।
ਸੋ ਘੁਮੱਕੜਨਾਮਾ ਦੇ ਦੋ
ਨਹੀਂ, ਕੱਪੜੇ ਦਾ ਫਰਕ ਬਹੁਤ ਹੁੰਦਾ ਆ।
ਘੈਂਟ ਮੈਂਬਰ, ਦੋ ਵਧੀਆ ਮਿੱਤਰ ਸਾਡੇ yadwindervirk ਤੇ ਚੋਹਲਾ ਸਾਹਿਬ,
ਕਿਵੇਂ ਲੱਗਦਾ?
ਬਹੁਤ ਹੀ ਕੀਮਤੀ ਪਲ ਰੋਪੜ ਦੀ ਧਰਤੀ ਤੇ ਸ਼ੇਅਰ ਕਰਦੇ ਹੋਏ।
ਠੀਕ ਲੱਗਦਾ? ਹਾਂ, ਬਹੁਤ ਵਧੀਆ।
ਪਗੜੀ ਬੰਨ੍ਹ ਲੈਣ ਵਿਰਕ ਸਾਹਿਬ ਤੇ ਫਿਰ ਇਹ ਵੀ ਪਾਉਣਗੇ ਤੁਹਾਡੇ ਨਾਲ ਵਿਚਾਰਾਂ ਦੀ ਸਾਂਝ।
ਐ
ਬਾਦਲ ਸਾਹਿਬ ਵਾਂਗਣ ਕਰ ਲਓ ਟੇਢੀ ਜੀ ਮਾੜੀ ਜਿਹੀ।
ਉਹਨੇ ਨਹੀਂ ਮਾਰ ਲੈਂਦਾ ਝੱਗ।
ਲਓ ਜੀ, ਹੁਣ ਓਵਰ ਟੂ ਵਿਰਕ ਸਾਹਿਬ। ਪੱਗ ਬੰਨ੍ਹ ਲਈ ਸਰਦਾਰ ਜੀ ਨੇ, ਲਓ ਹਾਜ਼ਰੀ।
ਪਹਿਲਾਂ ਤਾਂ ਇਹ ਦੱਸੋ ਵੀ ਕਿਵੇਂ ਲੱਗ ਰਹੀ ਹੈ? ਵਧੀਆ।
A1।
ਬਾਕੀ ਪੰਜਾਬੀਆਂ ਦੀ ਸ਼ਾਨ ਵੱਖਰੀ, ਪੱਗ ਵਾਲਾ ਦਾ ਸਿਸਟਮ ਹੁੰਦਾ ਵਧੀਆ ਹੀ ਆ ਨਾ। ਵੀ ਬੰਦੇ ਦਾ ਜਿਹੜਾ ਰੰਗ ਰੂਪ ਤੇ ਪਰਸਨੈਲਿਟੀ ਉਹ ਵੱਖਰੀ ਹੋ ਜਾਂਦੀ ਆ। ਤੇ ਚਲੋ ਵਧੀਆ, ਸਭ ਤੋਂ ਵਧੀਆ ਗੱਲ ਤਾਂ ਇਹ ਲੱਗੀ ਵੀ ਤੁਹਾਡੇ ਵੱਲੋਂ ਜਿਹੜਾ ਦਿੱਤਾ ਗਿਫਟ ਹੈ ਉਹਦਾ ਕੋਈ ਤੋੜ ਨਹੀਂਗਾ, ਹਨਾ, ਉਹਦਾ ਕੋਈ ਮੁੱਲ ਨਹੀਂ, ਕੋਈ ਉਹਦਾ ਤੋੜ ਨਹੀਂਗਾ, ਬਸ ਵੀ ਸ਼ਾਨਦਾਰ ਹੈ ਤੇ ਆਪਦੇ ਆਪ ਨੂੰ ਹੁਣ ਪੂਰਾ ਵਧੀਆ ਫੀਲ ਹੋ ਰਿਹਾ।
ਮੁੱਲ ਨਹੀਂ ਉਹਦਾ ਕੋਈ, ਸਹੀ ਗੱਲ। ਹਾਂ, ਸਹੀ ਹੈ।
ਤੇ ਸਰਪਾਸ ਜਾ ਕੇ ਤੁਸੀਂ ਹੁਣ ਲੀਡ ਕਰਨਾ ਸਾਰੇ ਪੰਜਾਬ ਨੂੰ।
ਤੇ ਹਾਂ ਬਿਲਕੁਲ, ਇਸੇ ਦੇ ਨਾਲ ਹੀ,
ਹਾਂ,
ਬਿਲਕੁਲ ਜੀ,
ਇਸੇ ਦੇ ਨਾਲ ਹੀ।
ਚੋਹਲਾ ਸਾਹਿਬ
ਬਿਲਕੁਲ ਬਿਲਕੁਲ।
ਔਰ ਰੰਗ ਵੀ ਬੜਾ ਵਧੀਆ ਕੇਸਰੀ, ਹਨਾ।
ਠੀਕ ਹੈ ਜੀ, ਬੈਸਟ ਆਫ ਲੱਕ।
ਠੀਕ ਹੈ ਜੀ।
ਓਕੇ ਜੀ, thank you, thank you, ਬਹੁਤ ਵਧੀਆ।
ਓਕੇ ਜੀ, thank you, thank you.